ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ Khalsa ਜੀ, ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਸ਼ਬਦਾਂ ਵਿੱਚ ਬਿਆਨ ਕਰਨ ਲੱਗਿਆਂ ਵੀ ਦਿਲ ਦੁਖਦਾ ਆ। Jandiala ਮੰਜਕੀ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਬੱਚੇ ਵੱਲੋਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾ ਕੇ ਪਿਸ਼ਾਬ ਕਰਕੇ ਬੇਅਦਬੀ ਕੀਤੀ ਗਈ ਤੇ ਉਦੋਂ ਮੰਦਭਾਗੀ ਗੱਲ ਇਹ ਹੋਈ ਆ ਕਿ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ, ਉੱਥੋਂ ਦੇ ਨੁਮਾਇੰਦਿਆਂ ਨੇ ਇਸ ਮੰਦਭਾਗੀ ਘਟਨਾ ਨੂੰ ਛੁਪਾ ਕੇ ਰੱਖਿਆ। ਬੀਤੀ ਅਠਾਈ ਜੁਲਾਈ ਦੀ ਘਟਨਾ ਹੈਗੀ ਇਹ। ਚਲੋ ਪਿਛਲੇ ਦਿਨੀ ਗੁਰੂ ਪਿਆਰੇ ਸਿੰਘ ਆਏ, ਉਹਨਾਂ ਨੇ ਪਰਚਾ ਕਰਵਾਇਆ, ਪਰ ਹਜੇ ਤੱਕ ਦੋਸ਼ੀਆਂ ਦੀ ਅਰੈਸਟ ਨਹੀਂ ਸੀ ਹੋਈ। ਅੱਜ ਸਮੁੱਚੀਆਂ ਜਥੇਬੰਦੀਆਂ ਦਮਦਮੀ ਟਕਸਾਲ ਅਜਨਾਲਾ ਵੱਲੋਂ ਭਾਈ ਅਮਰੀਕ ਸਿੰਘ ਜੀ ਅਜਨਾਲਾ, Nihang Singh ਫੌਜਾਂ, ਸਿੱਖ ਤਾਲਮੇਲ ਕਮੇਟੀ ਤੇ ਹੋਰ ਨੌਜਵਾਨ ਸਿੰਘ ਸਭਾਵਾਂ ਇਕੱਠੀਆਂ ਹੋ ਕੇ ਕਮਿਸ਼ਨਰ ਸਾਹਿਬ ਜਲੰਧਰ ਨੂੰ ਮਿਲੀਆਂ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਜਲਦੀ ਹੀ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਅੰਦਰ ਕਰਾਂਗੇ। ਸਾਡਾ ਤੁਹਾਡੇ ਨਾਲ ਸਾਂਝ ਪਾਉਣ ਦਾ ਇਹ ਹੈਗਾ ਕਿ ਬਾਈ ਅਗਸਤ ਨੂੰ ਸ੍ਰੀ ਅਖੰਡ ਪਾਠ ਸਾਹਿਬ ਪਸ਼ਚਾਤਾਪ ਦੇ ਆਰੰਭ ਹੋਣੇ ਨੇ, ਚੌਵੀ ਅਗਸਤ ਨੂੰ ਭੋਗ ਪਾਏ ਜਾਣੇ ਨੇ। ਚੌਵੀ ਅਗਸਤ ਨੂੰ Jandiala ਮੰਜਕੀ ਬਾਬਾ ਸਿੱਧ ਜੀ Gurudwara sahib ਵਿਖੇ ਪਸ਼ਚਾਤਾਪ ਦੇ ਭੋਗ ਪਾਏ ਜਾਣੇ ਨੇ। ਸਾਰਿਆਂ ਦਾ ਸਾਡਾ ਫਰਜ਼ ਬਣਦਾ, ਕਿਉਂਕਿ ਇਹ ਜੇ ਸਾਡੇ ਘਰ ਵਿੱਚ ਕੋਈ ਉੱਚੀ ਨੀਵੀਂ ਗੱਲ ਹੋ ਜਾਏ ਤੇ ਅਸੀਂ ਦਰੀ ਨਹੀਂ ਚੁੱਕਦੇ, ਸੱਥਰ ਵਿਛਾ ਕੇ ਬੈਠਦੇ ਹਾਂ। ਅੱਜ ਸਾਡੇ ਇਸ਼ਟ ਦੀ ਬੜੇ ਹੀ ਘਿਨਾਉਣੇ ਤਰੀਕੇ ਦੇ ਨਾਲ ਬੇਅਦਬੀ ਹੋਈ ਆ ਤੇ ਪਸ਼ਚਾਤਾਪ ਸਮਾਗਮ ਵਿੱਚ ਸਾਨੂੰ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਵੱਧ ਗਿਣਤੀ ਵਿੱਚ, ਤਾਂ ਤਾਂ ਕਿ ਜੇ ਪ੍ਰਸ਼ਾਸਨ ਜਾਂ ਸਰਕਾਰ ਕੋਈ ਆਨਾਕਾਨੀ ਕਰਦਾ ਹੈ ਉਦੋਂ ਤੱਕ, ਕਿਉਂਕਿ ਇਹ ਜਿਹੜਾ ਉਸ ਬੱਚੇ ਨੇ ਘਿਨਾਉਣਾ ਜੁਰਮ ਕੀਤਾ ਆ, ਇਹ ਇਕੱਲਾ ਬੱਚਾ ਨਹੀਂ ਕਰ ਸਕਦਾ, ਉਹਦੇ ਪਿਛਲੇ ਬੰਨੇ ਕੋਈ ਨਾ ਕੋਈ ਤਾਕਤ ਜ਼ਰੂਰ ਕੰਮ ਕਰਦੀ ਆ। ਉਹਨੂੰ ਨੰਗਿਆਂ ਕਰਨ ਵਾਸਤੇ ਸੰਗਤ ਦੇ ਸਹਿਯੋਗ ਦੀ ਲੋੜ ਹੈ। ਸੋ ਇਸ ਕਰਕੇ ਚੌਵੀ ਅਗਸਤ ਨੂੰ ਆਪਾਂ ਸਾਰਿਆਂ ਨੇ Jandiala ਮੰਜਕੀ ਗੁਰਦੁਆਰਾ ਬਾਬਾ ਸਿੱਧ ਜੀ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।